ਪਹੁੰਚਣਾ ਹੈ ਉੱਥੇ ਵੱਡੀ ਗੱਦੀ 'ਚ ਪਹੁੰਚਣਾ ਹੈ ਜਿਹੜਾ ਜੱਜਵਿੰਦਰ ਸਿੰਘ ਜੀ ਸਭਰਾ ਹਰਪ੍ਰੀਤ ਸਰਾਹੀ ਤੋਂ ਇਹਨਾਂ ਦਾ ਧੰਨਵਾਦ ਸਿਵਲ ਸੁਸਾਇਟੀ ਦੇ ਮੌਕੇ ਤੋਂ ਮਹਿੰਦਰਪਾਲ ਲੂਬਾ ਜੀ ਉਹਨਾਂ ਦਾ ਧੰਨਵਾਦ ਇਕਬਾਲ ਸਿੰਘ ਸਰਪੰਚ ਉਹਨਾਂ ਦਾ ਧੰਨਵਾਦ ਅਗਲੀ ਆਵਾਜ਼ ਭਾਨਾ ਸਿੰਘ ਚੱਲੂ ਮੈਂ 1-2 ਮਿੰਟ ਹੀ ਲੈਣੇ ਆ ਬੜਾ ਸਮਾਂ ਨਹੀਂ ਲੈਣਾ ਸਭ ਤੋਂ ਪਹਿਲਾਂ ਸਾਊਂਡ ਫਟੇ ਵਾਹਿਗੁਰੂ ਜੀ ਦਾ ਖਾਲਸਾ 3 ਵਾਹਿਗੁਰੂ ਜੀ ਦੇ ਪਤੇ ਸਾਡੇ ਸਾਰੇ ਹੀ ਤਤਕਾਰਯੋਗ ਆਗੂਆਂ ਨੇ ਤੁਸੀਂ ਗੱਲਾਂ ਬਾਤਾਂ ਸੁਣੀ ਲਈਆਂ ਪਰ ਸੁਣਨ ਤੋਂ ਬਾਅਦ ਤੁਸੀਂ ਅਮਲ ਕਰਕੇ ਜਾਣਾ ਇਸ ਤੋਂ ਬਾਅਦ ਬਾਈ ਰੱਖੇ ਨੇ ਵੀ ਸਾਰਿਆਂ ਨੇ ਬੋਲਣਾ ਪਰ ਆਪਣਾ ਮਕਸਦ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਜੋ ਪੰਜਾਬ ਦੇ ਵਿੱਚ ਜ਼ਬਰ ਚੱਲ ਰਿਹਾ ਹੈ ਇਹ ਜ਼ਬਰ ਨਾਲ ਕਿਵੇਂ ਟੱਕਰ ਲੈਣੀ ਹੈ ਕਿਵੇਂ ਆਪਾਂ ਜਿਹੜੀ ਸਰਕਾਰ ਦਾ ਸਰੀਕ ਸੱਚਰੇ ਸਰੀਕ ਬਣ ਕੇ ਰਹਿਣਾ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਕਿਵੇਂ ਆਪਾਂ ਇਸ ਮੁੱਖ ਮੰਤਰੀ ਸਰਕਾਰ ਦੇ ਪੈਰਾ ਥੱਲੇ ਹਕਮ ਚਾਈ ਹੋਈ ਹੈ ਇਹ ਆਪਣਾ ਮੁੱਖ ਮੰਤਰੀ ਜ਼ਾਲਮ ਬਣ ਗਿਆ ਉਦੇ ਵਿੱਚ ਜਿਹੜੀ ਬਿਆਨ ਤੇ ਬੁਚਰਦੀ ਜਿਹੜੀ ਰੂਹ ਆ ਚੁੱਕੀ ਆ ਪਰ ਲੋਕੋ ਇਹੀ ਬੇਣਤੀ ਕਰਦਾ ਵੀ ਤਾਕੜੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਣਤੀ ਆ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਰ ਕਰਿਆ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਵਾਂ ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਤੁਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਇਸ ਕਰਕੇ ਆਪਣੀ ਸੋਚ ਸਾਰਾ ਵੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਆ ਇਸ ਕਰਕੇ ਇਹ ਸਰਕਾਰ ਦੇ ਸੱਜਰੇ ਸੀ ਪਰ ਕੇ ਰਹਿਣਾ ਭਗਵਾਨਤਮਨ ਦੀ ਧੌਣ ਦੀ ਦਲ ਦੀ ਹੱਡੀ ਬਣ ਕੇ ਰਹਿਣਾ ਕਿਣ ਕਿਣ ਕੇ ਬਦਲੇ ਆਪਾਂ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜਾ ਤੀਜਾ ਨਾ ਡੋਗੜਾ ਨਹੀਂ ਲੈਣੇ ਇਸ ਕਰਕੇ ਤਾਕੜੇ ਹੋ ਕੇ ਲੜਾਈ ਕਰਨੀ ਆ ਕੱਲ ਵੀ ਬੜੀ ਵੱਡੀ ਸਾਡੇ ਪੱਖੋਂ ਨੋਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਲੰਬੀ ਬਤਾਈ ਉੱਥੇ ਨੋਜਵਾਨ ਕੜਾਏ ਉੱਥੇ ਪੁਲਿਸ ਨੇ ਨਜਕਰ ਕੀਤਾ ਤੇ ਜਦੋਂ ਇਕੱਠ ਹੋਇਆ ਤੇ ਪੁਲਿਸ ਆ ਕੇ ਸਸਪੈਂਡ ਕਰਤਾ ਇਸ ਕਰਕੇ ਜੋਰਚ ਸ਼ਤ ਤੋ ਹੋ ਰਹੀ ਆ ਸਾਡੇ ਉੱਪਰ ਹੋ ਰਹੀ ਆ ਸਾਡੇ ਆਪੋ ਆਪਰ ਹੋ ਰਹੀ ਆ ਇਕੱਠੇ ਹੋ ਜੀਏ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਆ ਪੰਜਾਬ ਲਈ ਆ ਨੌਜਵਾਨਾਂ ਲਈ ਆ ਨੌਜਵਾਨਾਂ ਦੀ ਕਿਹੜੀ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੀ ਪੰਜਾਬ ਨੂੰ ਭਾਰਤ ਨੌਜਵਾਨ ਨੂੰ ਭੇਜਣਾ ਚਾਹੁੰਦੇ ਨੇ ਅਸੀਂ ਨੌਜਵਾਨ ਨੂੰ ਇੱਥੇ ਰੱਖਣਾ ਚਾਹੁੰਦੇ ਆ ਇਹ ਸਾਡੀ ਲੜਾਈ ਜਾਰੀ ਰੱਖੀ ਮਰਦੇ ਤੱਕ ਜੰਗ ਕਾਰੀ ਹੋਊ ਭਗਵਾਨ ਤੁਮਾ ਦਾ ਜਿੰਨਾ ਜੋਰ ਲਾਉਣਾ ਨਾਲਾ ਜਿੰਨਾ ਜੋਰ ਲੱਗਦਾ ਲਾਲਾ ਤੇਰੇ ਐਵੇਂ ਜਿਗਰੂ ਗਲਤੀ ਹੰਦੀ ਬਣ ਕੇ ਰਵਾਂਗੇ ਆਉਣ ਨਾਲ ਸਮਾਂ ਤੇ ਤੂੰ ਜੇਲ੍ਹ ਦੇ ਵਿੱਚ ਹੋਵੇਗਾ ਫਿਰ ਤੂੰ ਲੇੜੜਿਆ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਲੋਕਾਂ ਅੱਗੇ ਬੇਰਤੀ ਕਰੂਗੀ ਵੀ ਆਜੋ ਮੇਰੇ ਭਗਵਾਨਤ ਮਾਲਿਕ ਕਿਸੇ ਨੇ ਨਹੀਂ ਆਉਣਾ ਕਿਸੇ ਨੇ ਨਹੀਂ ਆਉਣਾ ਤੂੰ ਜੇਲ੍ਹ ਦੇ ਵਿੱਚ ਹੋਵੇਗਾ ਅੱਜ ਹੇ ਵੀ ਯਾਦ ਰੱਖੀ ਜਿੰਨਾ ਗੁਰੂਟਾਂ ਧਾਰਾ ਸਮਾ ਤੱਕ ਤਾ ਫਰਤਣਾ ਲਾ ਤੱਕ ਪੜਤਾ ਇਹਨਾਂ ਦਾ ਯਾਦ ਰੱਖਿਓ ਨੌਜਵਾਨੋ ਬਾਬਾ ਸਾਈਂਆਂ ਜਿਵੇਂ ਸਾਰਿਆਂ ਦਾ ਆਪ ਕੋ ਸੇਵਾ ਦਾ ਧੰਨਵਾਦ ਕਰਨਾ ਸਾਰੇ ਛੋਟਾ ਧੰਨਵਾਦ ਕਰਨਾ ਜਿਹੜੇ ਤੁਸੀਂ ਇੱਥੇ ਆਇਓ ਬਾਈ ਲੱਖੇ ਤੇ ਲਈ ਤੇ ਸਾਡੇ ਕੋਲ ਸਭ ਆਪਣੇ ਹੱਕਾਂ ਲਈ ਤੁਸੀਂ ਆਇਓ ਛੋਟਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡੇ ਬਜ਼ੁਰਗਾਂ ਦਾ ਬਹੁਤ-ਬਹੁਤ ਧੰਨਵਾਦ ਇਕੱਲੇ-ਇਕੱਲੇ ਜਿਹੜੇ ਬਜ਼ੁਰਗ ਲੰਮੇ ਸਮੇਂ ਤੋਂ ਤੁਸੀਂ ਬੈਠੋ ਤੁਹਾਡਾ ਬਹੁਤ ਤੋਟੇ ਕਰਕੇ ਸੀ ਜਿਹੜੀ ਏਟੀ ਵੱਡੀਆਂ ਲੜਾਈ ਲੜ ਰਹੇ ਆ ਤਾਂ ਕਰਕੇ ਜਿਹੜਾ ਸਰਕਾਰਾਂ ਦਾ ਮੱਥਾ ਲਾਇਆ ਹੋਇਆ ਤਾਂ ਕਰਕੇ ਬਾਈ ਲੰਕਾ ਸਦਾਨਾ ਜਿਹੜਾ ਰਾਤ ਫੁੱਟੇ ਨਹੀਂ ਲੱਦਦਾ ਫਿਰਦਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਈ ਗੁਰਜੀਤ ਖਾਲਸਾ ਸ੍ਰੀ ਵਾਹਿਗੁਰੂ ਜੀ ਨੂੰ ਬਹੁਤ ਧੰਨਵਾਦ